ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨ ਜੀ। ਤੇ ਕਾਫੀ ਦਿਨ ਹੋ ਗਏ ਜੀ ਵੀਡੀਓ ਨਹੀਂ ਬਣੀ ਸੀਗੀ। ਤੇ ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆ, ਉਹ ਹੈਗੇ ਆ ਜੀ ਮਸਲੀਨ ਟੂ ਮਸਲੀਨ ਦੇ ਤੇ ਇੱਕ ਕੁਛ ਹੈਗਾ ਜੀ ਪਿਓਰ ਦੇ ਸੂਟ। ਤੇ ਉਮੀਦ ਆ ਜੀ ਤੁਹਾਨੂੰ ਪਸੰਦ ਆਉਣਗੇ। ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਕਿੱਦਾਂ ਦੀ ਲੱਗੀ ਵੀਡੀਓ ਤੇ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਤੇ ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਪਸੰਦ ਆਉਣਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਿਓ ਤੇ ਘਰ ਬੈਠੇ ਸੂਟ ਮੰਗਵਾਇਓ ਜੀ। ਤੇ ਆਓ ਜੀ ਵੀਡੀਓ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈਗਾਗਾ, ਇਹ ਪਿਓਰ ਦਾ ਹੈਗਾ, ਪਿਓਰ ਦਾ ਸੂਟ ਹੈ ਜੀ ਇਹ। ਇਹ ਕਲਰ ਹੈਗਾ ਜੀ ਲੈਮਨ, ਲੈਮਨ ਕਲਰ ਦਾ ਸੂਟ ਆ, ਬਹੁਤ ਸੋਹਣਾ ਕਲਰ ਆ ਤੇ ਆਲ ਓਵਰ ਸੂਟ ਹੈ ਜੀ ਇਹ ਵਾਲਾ। ਤੇ ਵਿਦ ਦੁਪੱਟਾ ਜੀ, ਨਾਲ ਇਹਦੇ ਦੁਪੱਟਾ ਗਾ, ਦੁਪੱਟਾ ਵੀ ਪ੍ਰਿੰਟ ਵਾਲਾ ਗਾ, ਪ੍ਰਿੰਟ ਵਾਲਾ ਦੁਪੱਟਾ। ਦੁਪੱਟਾ ਜੀ ਪਿਓਰ ਚਨੂਨ ਦਾ ਗਾ, ਚਨੂਨ ਦਾ ਦੁਪੱਟਾ ਜੀ ਇਹਦਾ ਤੇ ਪਿਓਰ ਦਾ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਵਿੱਚ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ ਤੇ ਸੂਟ ਘਰੇ ਬੈਠੇ ਮੰਗਵਾ ਸਕਦੇ ਹੋ ਜੀ। ਤੇ ਅਗਲਾ ਇਹਦੇ ਵਿੱਚ ਕਲਰ ਹੈਗਾ ਜੀ ਜਿਹੜਾ, ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਪਿੰਕ, ਪਿੰਕ ਕਲਰ ਦਾ ਸੂਟ ਹੈ ਇਹ। ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਪਿਓਰ ਦੇ ਸੂਟ ਨੇ ਜੀ ਇਹ ਵਾਲੇ। ਪਿੰਕ ਕਲਰ ਦੇ ਵਿਦ ਫਲਾਵਰ ਬਣੇ ਹੋਏ ਆ ਜੀ ਮਜੈਂਟਾ ਕਲਰ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਆ। ਤੇ ਇਹਦਾ ਜਿਹੜਾ ਦੁਪੱਟਾ ਹੈਗਾ, ਉਹ ਵਾਲਾ ਹੈਗਾਗਾ ਚਨੂਨ ਦਾ। ਬਹੁਤ ਸੋਹਣੇ ਤੇ ਖੁੱਲੇ ਡੁੱਲੇ ਦੁਪੱਟੇ ਆ ਜੀ ਇਹਦੇ, ਬਹੁਤ ਸੋਹਣੇ।
ਭੈਣਾਂ ਜਿਵੇਂ 3-3 ਮੀਟਰ ਦੇ ਹੁੰਦੇ ਆ।
3-3 ਮੀਟਰ ਵਾਂਗੂ ਦੁਪੱਟੇ ਆ, ਖੁੱਲੇ ਡੁੱਲੇ ਦੁਪੱਟੇ ਆ ਜੀ ਇਹਦੇ, ਬਹੁਤ ਸੋਹਣੇ ਡਿਜ਼ਾਈਨ ਨੇ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ WhatsApp ਤੇ ਆਰਡਰ ਦੇ ਸਕਦੇ ਹੋ ਜੀ। ਇਹ ਸੂਟਾਂ ਦਾ ਪ੍ਰਾਈਸ ਹੈਗਾ ਜੀ 1350 ਰੁਪਿਆ। ਇਹ ਦੋਨੋਂ ਸੂਟਾਂ ਦਾ ਪ੍ਰਾਈਸ ਹੈ, ਯੈਲੋ ਦਾ ਤੇ ਇਹਦਾ ਪ੍ਰਾਈਸ 1350 ਰੁਪਿਆ ਪ੍ਰਾਈਸ ਹੈ ਜੀ ਇਹ ਸੂਟ ਦਾ। ਅਗਲਾ ਜਿਹੜਾ ਸੂਟ ਹੈਗਾ ਜੀ, ਇਹ ਹੈਗਾ ਜੀ ਸ਼ਿਮਰ ਦਾ, ਸੌਰੀ ਜੀ, ਮਸਲੀਨ ਦਾ। ਹੁਣ ਸ਼ਿਮਰ ਮੂੰਹ ਨੂੰ ਚੜਿਆ ਪਿਆ ਹੈਗਾ, ਸਾਰਾ ਦਿਨ ਸ਼ਿਮਰ ਸ਼ਿਮਰ ਕਹਿੰਦੇ ਰਹਿੰਦੇ ਆ। ਤੇ ਇਹ ਵਾਲਾ ਹੈਗਾ ਜੀ ਮਸਲੀਨ ਦਾ ਸੂਟ, ਮਸਲੀਨ ਦਾ ਹੀ ਸੂਟ ਆ, ਬਹੁਤ ਸੋਹਣਾ ਕਲਰ ਹੈਗਾ ਤੇ ਮਸਲੀਨ ਦਾ ਹੀ ਵਿਦ ਦੁਪੱਟਾ ਹੈਗਾ ਨਾਲ। ਦੁਪੱਟੇ ਵੀ ਬਹੁਤ ਸੋਹਣੇ ਨੇ।
ਆ ਇਹਦਾ ਦੁਪੱਟਾ ਜੀ, ਬਹੁਤ ਖੁੱਲਾ ਡੁੱਲਾ, ਬਹੁਤ ਸੋਹਣਾ ਦੁਪੱਟਾ ਹੈਗਾ। ਤੇ ਇਹ ਸੂਟ ਦਾ ਪ੍ਰਾਈਸ 1650 ਰੁਪਿਆ ਜੀ। 1650 ਰੁਪਿਆ ਇਹ ਸੂਟ ਦਾ ਪ੍ਰਾਈਸ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਬਹੁਤ ਸੋਹਣਾ AK tax ਦਾ ਕੰਪਨੀ ਦਾ ਸੂਟ ਹੈ ਜੀ ਇਹ, ਬਹੁਤ ਸੋਹਣਾ। ਕੋਈ ਇਹਦੇ ਚ ਲਾਂਭਾ ਨਹੀਂ ਹੈਗਾ ਵੀ ਕੋਈ ਇਹ ਖਰਾਬ ਨਹੀਂ ਹੁੰਦਾ, ਸਿੱਜਦਾ ਨਹੀਂ ਵਗੈਰਾ ਕੁਛ ਨਹੀਂ, ਬਹੁਤ ਵਧੀਆ ਕੱਪੜਾ ਹੈਗਾ। ਅਗਲਾ ਕਲਰ ਇਹਦੇ ਵਿੱਚ ਆ ਵਾਲਾ ਬਲੈਕ। ਸਾਰਿਆਂ ਦੇ ਉੱਪਰ ਮੋਹਰ ਲੱਗੀ ਹੋਊਗੀ, ਜਿਹੜਾ ਵੀ ਆਪਾਂ ਕੱਪੜਾ ਦਿੰਦੇ ਆ ਨਾ, ਸਾਰਿਆਂ ਦੇ ਕੰਪਨੀ ਦੀ ਮੋਹਰ ਲੱਗੀ ਹੁੰਦੀ ਹੈਗੀ। ਕੋਈ ਐ ਨਹੀਂ ਹੈਗਾ ਵੀ ਆਪਾਂ ਬੇਕਾਰ ਕੱਪੜਾ ਦੇਵਾਂਗੇ ਜਾਂ ਰੇਟ ਵੱਧ ਹੋਊਗਾ ਜਾਂ ਇਦਾਂ ਦਾ ਕੁਝ ਨਹੀਂ ਹੋਣਾ। ਸਾਰੇ ਕੱਪੜਿਆਂ ਦੇ ਉੱਪਰ ਮੋਹਰ ਜ਼ਰੂਰ ਲੱਗੀ ਹੁੰਦੀ ਹੈ ਜੀ। ਆਹ ਵਾਲਾ ਸੂਟ ਆ ਬਲੈਕ ਕਲਰ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਵੀ। ਆਹ ਇਹਦਾ ਦੁਪੱਟਾ ਜੀ। ਬਹੁਤ ਸੋਹਣਾ ਇਹ ਵੀ ਸੂਟ, ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਆ ਨਾਲ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਬਲੈਕ ਕਲਰ ਹੈ ਜੀ ਇਹਦਾ, ਜਿਹੜੀ ਭੋਏ ਆ ਉਹ ਬਲੈਕ ਹੈ ਜੀ, ਬਹੁਤ ਸੋਹਣੀ ਹੈਗੀ। ਖਿੜੇ ਖਿੜੇ ਜੇ ਕਲਰ ਨੇ, ਖਿੜੇ ਖਿੜੇ ਜੇ ਫੁੱਲ ਬਣੇ ਹੋਏ ਆ ਵਿੱਚ। ਤੇ ਅਗਲਾ ਸੂਟ ਹੈਗਾ ਜੀ ਇਹ ਪੀਲੇ ਜਿਹੇ ਰੰਗ ਦਾ, ਇਹ ਹੈਗਾ ਗਾ ਲੈਮਨ ਤਾਂ ਨਹੀਂ ਹੈਗਾ ਇਹ, ਹਨਾ? ਪੀਲਾ ਜਿਹਾ, ਪੀਲਾ ਜਿਹਾ ਕਲਰ ਆ, ਸੇਮ ਕਲਰ ਆ ਰਿਹਾ ਵਿੱਚ।
ਸੇਮ।
ਜਿਹੜਾ ਕਲਰ ਦੇ ਵਿੱਚ ਆ ਰਿਹਾ ਪੀਲਾ ਜਿਹਾ, ਉਹ ਵਾਲਾ ਇਹ ਬਹੁਤ ਸੋਹਣਾ ਗ੍ਰੀਨ ਪੀਲਾ ਜਿਹਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਆ ਇਹਦਾ ਦੁਪੱਟਾ ਜੀ। ਇਹ ਹੁਣ ਪੈਣ ਵਾਲੇ ਸੂਟ ਨੇ ਜੀ ਇਸ ਟਾਈਮ, ਹੁਣ ਨਾ ਤਾਂ ਸਰਦੀ ਵਾਲੇ ਸੂਟ ਪੈਣ ਨਾ ਗਰਮੀ ਵਾਲੇ ਪੈਣ, ਇਹ ਸੂਟ ਹੁਣ ਚੱਲਣਗੇ ਬਹੁਤ ਜ਼ਿਆਦਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। 1650 ਰੁਪਏ ਇਹਦਾ ਪ੍ਰਾਈਸ ਹੈ ਜੀ ਸੂਟ ਦਾ। ਅਗਲਾ ਸੂਟ ਹੈਗਾ ਜੀ ਇਹ ਮਜੈਂਟਾ ਕਲਰ ਦਾ। ਇਹ ਸੂਟ ਵੀ ਮਸਲੀਨ ਦਾ ਹੀ ਹੈ ਜੀ। ਇਹ ਸੂਟ ਸਰ ਇੱਕੋ ਹੀ ਪੀਸ ਆ ਸਾਡੇ ਕੋਲੇ। ਬਹੁਤ ਸੋਹਣਾ ਇਹ ਵੀ ਸੂਟ। ਆਹ ਘੇਰਾ ਆਊਗਾ ਇਹਦਾ, ਆਹ ਇਹਦੀਆਂ ਬਾਜੂ ਹੋਣਗੀਆਂ ਜੀ। ਇਹ ਬਲੌਕ ਪੇਂਟਿੰਗ ਆ, ਇਹਦੇ ਉੱਤੇ ਬਲੌਕ ਪੇਂਟ ਕੀਤਾ ਹੋਇਆ ਹੈਗਾ ਤੇ ਥੋੜਾ ਜਰੀ ਦੇ ਉੱਪਰ ਵਰਕ ਵੀ ਹੈਗਾ। 1250 ਰੁਪਿਆ ਪ੍ਰਾਈਸ ਹੈ ਜੀ ਆਹ ਸੂਟ ਦਾ। ਆਹ ਇਹਦੀ ਸਲਵਾਰ ਹੈ ਜੀ ਮਸਲੀਨ ਦੀ, ਮਸਲੀਨ ਦਾ ਹੀ ਸੂਟ ਆ ਇਹ ਤੇ ਵਿਦ ਦੁਪੱਟਾ ਮਸਲੀਨ ਦਾ ਜੀ ਇਹਦੇ ਨਾਲ।
ਆਹ ਇਹਦਾ ਦੁਪੱਟਾ ਜੀ, ਬਹੁਤ ਸੋਹਣਾ ਕਲਰ ਆ ਮਜੈਂਟਾ ਤੇ ਬਹੁਤ ਸੋਹਣਾ ਸੂਟ ਆ। ਉਮੀਦ ਆ ਜੀ ਤੁਹਾਨੂੰ ਪਸੰਦ ਆਊਗਾ ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਹਾਂਜੀ, ਉਮੀਦ ਆ ਜੀ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਤੇ ਇੱਕ ਗੱਲ ਕਰਨੀ ਸੀ ਜੀ ਆਪਾਂ, ਕੁਛ ਕੁ ਭੈਣਾਂ ਨਾ ਫੋਨ ਕਰਕੇ ਕਹਿੰਦੀਆਂ ਨੇ ਵੀ ਉਹਨਾਂ ਨੂੰ ਡਾਊਟ ਰਹਿੰਦਾ ਥੋੜਾ ਜਿਹਾ ਵੀ ਸ਼ਾਇਦ ਅਸੀਂ ਜਿਹੜੀ ਵੀਡੀਓ 'ਚ ਸੂਟ ਦਿਖਾਉਂਦੇ ਉਹ ਨਹੀਂ ਭੇਜਦੇ, ਪਰ ਐਦਾਂ ਨਹੀਂ ਹੁੰਦਾ ਜੀ। ਅਸੀਂ ਜਿਹੜੇ ਵੀ ਸੂਟ ਅਸੀਂ ਵੀਡੀਓ ਦੇ ਵਿੱਚ ਦਿਖਾਉਣੇ ਆ, ਉਹੀ ਸੂਟ ਤੁਹਾਡੇ ਘਰ ਆਉਣਗੇ। ਤੁਸੀਂ ਬੇਫਿਕਰ ਹੋ ਕੇ ਸਾਨੂੰ ਜਿਹੜਾ ਆਰਡਰ ਦੇ ਸਕਦੇ ਹੋਗੇ। ਕੋਈ ਐਦਾਂ ਦੀ ਗੱਲ ਨਹੀਂ ਅਸੀਂ ਸੂਟ ਕੁਝ ਹੋਰ ਦਿਖਾ ਰਹੇ ਹਾਂ ਤੇ ਤੁਹਾਨੂੰ ਭੇਜ ਕੁਝ ਹੋਰ ਰਹੇ ਹਾਂ, ਐਦਾਂ ਕੋਈ ਨਹੀਂ। ਆਪਣੇ ਜਿਹੜਾ ਵੀ ਆਪਾਂ ਟੈਗ ਦਿਖਾਵਾਂਗੇ, ਉਹੀ ਟੈਗ ਦਾ ਸੂਟ ਤੁਹਾਡੇ ਕੋਲੇ ਜਾਊਗਾ। ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਤੁਹਾਡੇ ਕੋਲੇ ਕੁਝ ਹੋਰ ਪਹੁੰਚਿਆਗਾ, ਅਸੀਂ ਦਿਖਾਇਆ ਕੁਝ ਹੋਰ ਹੈਗਾ। ਇਹ ਤੁਹਾਨੂੰ ਸਾਡੇ ਤੇ ਵਿਸ਼ਵਾਸ ਕਰਨਾ ਪੈਣਾ ਹੀ ਹੈਗਾ, ਕਿਉਂਕਿ ਵਿਸ਼ਵਾਸ ਨਾਲ ਹੀ ਜਿਹੜੀ ਆਪਣੀ ਦੁਕਾਨਦਾਰੀ ਉਹ ਚੱਲਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ। ਤੇ ਬਸ ਇੰਨਾ ਹੀ ਕਹਿਣਾ ਸੀਗਾ ਜੀ, ਐਦਾਂ ਨਾ ਬੇਫਿਕਰ ਹੋ ਕੇ ਸਾਨੂੰ ਆਰਡਰ ਦਿਆ ਕਰੋ। ਕੋਈ ਇਦਾਂ ਦੀ ਗੱਲ ਨਾ ਕਰਿਆ ਕਰੋ ਵੀ ਸ਼ਾਇਦ ਤੁਹਾਨੂੰ ਵੀ ਕੁਝ ਹੋਰ ਭੇਜਤਾ ਜਾਂ ਐ ਵਾ ਕੁਛ ਨਾ, ਇਦਾਂ ਦਾ ਨਾ ਕੋਈ ਵੀ ਆਪਦੇ ਮਨ 'ਚ ਡਾਊਟ ਰੱਖਿਆ ਕਰੋ। ਤੇ ਤਾਂ ਉਮੀਦ ਆ ਜੀ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਵੀ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।